ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ।
ਕੋਈ ਪਰਚਾ ਨਹੀਂ ਕਿਸੇ ਜੋ ਨਾ ਕੋਈ ਕੋਈ ਨਹੀਂ ਸੀ ਸਾਡਾ।
ਨਹੀਂ, ਤੁਹਾਡਾ ਉਹਨਾਂ ਨਾਲ ਕੋਈ ਪਹਿਲਾਂ ਤਾਂ ਨਹੀਂ ਕੋਈ ਝਗੜਾ?
ਉਹ ਤਾਂ ਇਹਨ- ਇਹਦਾ ਦੋਸਤ ਸੀਗਾ, ਇਹਨੇ ਦੋਸਤ ਦੇ ਕਰਕੇ ਤਾਂ ਅਸੀਂ ਗਏ ਆ। ਉਸ ਸਮੇਂ ਸਾਨੂੰ ਆ- ਇਹ ਸਾਡਾ ਗੁਆਂਢੀ ਹੈਗਾ, ਹੱਸਦੇ ਖੇਡਦੇ ਇੱਕ ਦੂਜੇ ਨੂੰ ਬੁਲਾਉਣੇ ਆ।
ਬਲਜੀਤ ਸਿੰਘ ਮੇਰਾ ਨਾਂ ਜੀ।
ਬਲਜੀਤ, ਕੀ ਗੱਲ ਕੀ ਬਣੀ ਹੈ ਜੀ ਸਾਰੀ?
ਹਾਂ, ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ। ਉਹ ਕਹਿੰਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ, ਸਾਢੇ ਪੰਜ ਵਜੇ ਹੀ ਫੋਨ ਲਾਇਆ ਉਹਨੇ ਮੈਨੂੰ। ਅਤੇ ਇਹ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ, ਬਿੰਦੂ ਉਹਦਾ ਕੱਚਾ ਨਾਮ ਬਿੰਦੂ ਆ, ਪੰਪ ਮਾਲਕ ਆ ਜਿਹੜਾ ਮੁੰਡਾ। ਉਹਨੇ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵੱਲ ਨੂੰ ਜਾਣ ਲੱਗਾ, ਉਦੋਂ ਨੂੰ ਛੋਰ ਨੇ ਚੀਕ ਮਾਰੀ, ਕਹਿੰਦਾ ਡੈਡੀ ਉਹ ਮਿੰਦਰ ਦੇ ਉਹਨੇ ਲੱਤ 'ਚ ਗੋਲੀ ਮਾਰਤੀ। ਮੈਂ ਕਿਹਾ ਭੱਜ ਕੇ ਜਾ ਕੇ ਤੂੰ ਉਹਨੂੰ ਕਹਿ ਵੀ ਅਸੀਂ ਘਣੀਆਂ ਵਾਲੋਂ ਹੈਗੇ ਆ, ਵੀ ਅੱਗੇ ਵੀ ਤੇਲ ਲੈ ਕੇ ਜਾਂਦੇ ਹਾਂ, ਮੈਂ ਬਲਜੀਤ ਦਾ ਮੁੰਡਾ। ਮੈਂ ਕਿਹਾ ਉਹਨੂੰ ਦੱਸ, ਉਹ ਤੈਨੂੰ ਤੁਹਾਨੂੰ ਨਹੀਂ ਜਾਣਦਾ ਹੋਣਾ। ਉਹਨੇ ਇੰਨੇ ਨੂੰ ਇਹ ਤੋਂ ਵੀ ਫੋਨ ਵੀ ਖੋਹ ਲਏ ਇਹਨਾਂ ਦੇ, ਦੋ ਮੁੰਡਿਆਂ ਤੋਂ ਕੋਲੇ ਮੋਬਾਇਲ ਸੀ, ਫੋਨ ਵੀ ਖੋਹ ਲਏ ਅਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ। ਇਹਨਾਂ ਦੇ ਪਿਸਤਲਾਂ ਮ- ਮੁੱਠੇ ਵੀ ਮਾਰੇ, ਪੰਜ ਫਾਇਰ ਕੀਤੇ ਇਹਨਾਂ ਦੇ, ਕੋਈ ਕੰਨ ਕੋਲ ਦੀ, ਕੋਈ ਕਿਤੋਂ ਦੀ ਕੱਢੇ ਇਹਨਾਂ ਨੇ। ਇਹਨਾਂ ਨੂੰ ਜਾਨੋਂ ਮਾਰਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਨਸਾਫ ਸਾਨੂੰ ਦਿੱਤਾ ਜਾਵੇ ਜੀ। ਸਾਡਾ ਬੱਚਾ ਵਜੋਂ ਰੱਤਾ ਹੋ ਗਿਆ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ ਜੀ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਉਹਨਾਂ 'ਤੇ। ਉਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਜੀ ਉਹਨਾਂ।
ਕੋਈ ਪਰਚਾ ਨਹੀਂ ਕਿਸੇ ਜੋ ਨਾ ਕੋਈ ਕੋਈ ਨਹੀਂ ਸੀ ਸਾਡਾ।
ਨਹੀਂ, ਤੁਹਾਡਾ ਉਹਨਾਂ ਨਾਲ ਕੋਈ ਪਹਿਲਾਂ ਤਾਂ ਨਹੀਂ ਕੋਈ ਝਗੜਾ?
ਉਹ ਤਾਂ ਇਹਨ- ਇਹਦਾ ਦੋਸਤ ਸੀਗਾ, ਇਹਨੇ ਦੋਸਤ ਦੇ ਕਰਕੇ ਤਾਂ ਅਸੀਂ ਗਏ ਆ। ਉਸ ਸਮੇਂ ਸਾਨੂੰ ਆ- ਇਹ ਸਾਡਾ ਗੁਆਂਢੀ ਹੈਗਾ, ਹੱਸਦੇ ਖੇਡਦੇ ਇੱਕ ਦੂਜੇ ਨੂੰ ਬੁਲਾਉਣੇ ਆ, ਇੱਕ ਦੂਜੇ ਨੂੰ ਬੁਲਾਉਣੇ, ਵਧੀਆ ਬੁਲਾਉਣੇ। ਸਾਡਾ ਔਲਖ ਦੇ ਨਾਲ ਕੋਈ ਵੈਰ ਨਹੀਂ ਸਾਡਾ, ਕਿਉਂਕਿ ਔਲਖ ਦੇ ਨਾਲ ਤਾਂ ਸਾਡੀ ਜ਼ਮੀਨ ਵਿੱਚ ਸਾਡੇ ਕੋਲ ਜਿਹੜੀ ਵਾਹੀ ਜਾਂਦੇ ਸੀ। ਅੱਜ ਉੱਥੋਂ ਦੇ ਬੰਦਿਆਂ ਨੂੰ ਵੀ ਪੁੱਛ ਲਓ ਸਾਡਾ ਵਰਤਾਅ ਕਿਹੋ ਜਿਹਾ।
ਤੁਹਾਡਾ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਘਣੀਏ ਵਾਲਾ।
ਨਹੀਂ, ਠੀਕ
ਉਹਨਾਂ ਦਾ ਨਾਲ ਜਿਹੜੇ ਔਲਖਾਂ ਦੇ ਮੇਰੇ ਨਾਲ ਵਾਹੀ ਕਰ ਰਹੇ ਆ ਨਾ, ਉਹਨਾਂ ਤੋਂ ਪੁੱਛ ਲਓ ਵੀ ਹੁਣ ਬੱਚੇ ਕਿਸ ਤਰ੍ਹਾਂ ਰਹਿੰਦੇ ਇੱਥੇ, ਕਿ ਕੀ ਵਰਤਾਅ ਉਹਨਾਂ ਦਾ, ਕੀ ਨਹੀਂ।
ਠੀਕ ਹੈ ਜੀ।
ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ।
ਕੋਈ ਪਰਚਾ ਨਹੀਂ ਕਿਸੇ ਜੋ ਨਾ ਕੋਈ ਕੋਈ ਨਹੀਂ ਸੀ ਸਾਡਾ।
ਨਹੀਂ, ਤੁਹਾਡਾ ਉਹਨਾਂ ਨਾਲ ਕੋਈ ਪਹਿਲਾਂ ਤਾਂ ਨਹੀਂ ਕੋਈ ਝਗੜਾ?
ਉਹ ਤਾਂ ਇਹਨ- ਇਹਦਾ ਦੋਸਤ ਸੀਗਾ, ਇਹਨੇ ਦੋਸਤ ਦੇ ਕਰਕੇ ਤਾਂ ਅਸੀਂ ਗਏ ਆ। ਉਸ ਸਮੇਂ ਸਾਨੂੰ ਆ- ਇਹ ਸਾਡਾ ਗੁਆਂਢੀ ਹੈਗਾ, ਹੱਸਦੇ ਖੇਡਦੇ ਇੱਕ ਦੂਜੇ ਨੂੰ ਬੁਲਾਉਣੇ ਆ।
ਬਲਜੀਤ ਸਿੰਘ ਮੇਰਾ ਨਾਂ ਜੀ। ਹਾਂ, ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ।
ਬਲਜੀਤ, ਕੀ ਗੱਲ ਕੀ ਬਣੀ ਹੈ ਜੀ ਸਾਰੀ?
ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ। ਉਹ ਕਹਿੰਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ। ਸਾਢੇ ਪੰਜ ਵਜੇ ਹੀ ਫੋਨ ਲਾਇਆ ਉਹਨੇ ਮੈਨੂੰ ਅਤੇ ਇਹ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ, ਬਿੰਦੂ ਉਹਦਾ ਕੱਚਾ ਨਾਮ ਬਿੰਦੂ ਆ, ਪੰਪ ਮਾਲਕ ਆ ਜਿਹੜਾ ਮੁੰਡਾ। ਹੁਣ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵੱਲ ਨੂੰ ਜਾਣ ਲੱਗਾ, ਉਦੋਂ ਨੂੰ ਛੋਰ ਨੇ ਚੀਕ ਮਾਰੀ, ਕਹਿੰਦਾ ਡੈਡੀ ਉਹ ਮਿੰਦਰ ਦੇ ਉਹਨੇ ਲੱਤ 'ਚ ਗੋਲੀ ਮਾਰਤੀ। ਮੈਂ ਕਿਹਾ ਭੱਜ ਕੇ ਜਾ ਕੇ ਤੂੰ ਉਹਨੂੰ ਕਹਿ ਵੀ ਅਸੀਂ ਘਣੀਆਂ ਵਾਲੋਂ ਹੈਗੇ ਆ, ਵੀ ਅੱਗੇ ਵੀ ਤੇਲ ਲੈ ਕੇ ਜਾਂਦੇ ਹਾਂ, ਮੈਂ ਬਲਜੀਤ ਦਾ ਮੁੰਡਾ। ਮੈਂ ਕਿਹਾ ਉਹਨੂੰ ਦੱਸ, ਉਹ ਤੈਨੂੰ ਤੁਹਾਨੂੰ ਨਹੀਂ ਜਾਣਦਾ ਹੋਣਾ। ਉਹਨੇ ਇੰਨੇ ਨੂੰ ਇਹ ਤੋਂ ਵੀ ਫੋਨ ਵੀ ਖੋਹ ਲਏ ਇਹਨਾਂ ਦੇ, ਦੋ ਮੁੰਡਿਆਂ ਤੋਂ ਕੋਲੇ ਮੋਬਾਇਲ ਸੀ, ਫੋਨ ਵੀ ਖੋਹ ਲਏ ਅਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ। ਇਹਨਾਂ ਦੇ ਪਿਸਤਲਾਂ ਮੁੱਠੇ ਵੀ ਮਾਰੇ, ਪੰਜ ਫਾਇਰ ਕੀਤੇ ਇਹਨਾਂ ਦੇ, ਕੋਈ ਕੰਨ ਕੋਲ ਦੀ, ਕੋਈ ਕਿਤੋਂ ਦੀ ਕੱਢੇ ਇਹਨਾਂ ਨੇ। ਇਹਨਾਂ ਨੂੰ ਜਾਨੋਂ ਮਾਰਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਨਸਾਫ ਸਾਨੂੰ ਦਿੱਤਾ ਜਾਵੇ ਜੀ। ਸਾਡਾ ਬੱਚਾ ਬਜੁਰੱਤਾ ਹੋ ਗਿਆ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ ਜੀ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਉਹਨਾਂ 'ਤੇ। ਉਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਜੀ ਉਹਨਾਂ।
ਕੋਈ ਪਰਚਾ ਨਹੀਂ ਕਿਸੇ ਜੋ ਨਾ ਕੋਈ ਕੋਈ ਨਹੀਂ ਸੀ ਸਾਡਾ।
ਨਹੀਂ, ਤੁਹਾ ਉਹਨਾਂ ਨਾਲ ਕੋਈ ਪਹਿਲਾਂ ਤਾਂ ਨਹੀਂ ਕੋਈ ਝਗੜਾ?
ਉਹ ਤਾਂ ਇਹਨਾਂ- ਇਹਦੇ ਦੋਸਤ ਸੀਗਾ, ਇਹਨੇ ਦੋਸਤ ਦੇ ਕਰਕੇ ਤਾਂ ਅਸੀਂ ਗਏ ਆ। ਉਸ ਸੰਬੰਧੀ ਸਾਨੂੰ ਆ- ਇਹ ਸਾਡਾ ਗੁਆਂਢੀ ਹੈਗਾ, ਹੱਸਦੇ ਖੇਡਦੇ ਇੱਕ ਦੂਜੇ ਨੂੰ ਬੁਲਾਉਣੇ ਆ, ਇੱਕ ਦੂਜੇ ਨੂੰ ਬੁਲਾਉਣੇ, ਵਧੀਆ ਬੁਲਾਉਣੇ। ਸਾਡਾ ਔਲਖ ਦੇ ਨਾਲ ਕੋਈ ਵੈਰ ਨਹੀਂ ਸਾਡਾ, ਕਿਉਂਕਿ ਔਲਖ ਦੇ ਨਾਲ ਤਾਂ ਸਾਡੀ ਜ਼ਮੀਨ ਵਿੱਚ ਸਾਡੇ ਕੋਲ ਜਿਹੜੀ ਵਾਹੀ ਜਾਂਦੇ ਸੀ। ਅੱਜ ਉੱਥੋਂ ਦੇ ਬੰਦਿਆਂ ਨੂੰ ਵੀ ਪੁੱਛ ਲਓ ਸਾਡਾ ਵਰਤਾਅ ਕਿਹੋ ਜਿਹਾ।
ਤੁਹਾਡਾ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਘਣੀਏ ਵਾਲਾ।
ਕਣੀ।
ਉਹਨਾਂ ਦਾ ਨਾਲ ਜਿਹੜੇ ਔਲਖਾਂ ਦੇ ਮੇਰੇ ਨਾਲ ਵਾਹੀ ਕਰ ਰਹੇ ਆ ਨਾ, ਉਹਨਾਂ ਤੋਂ ਪੁੱਛ ਲਓ ਵੀ ਹੁਣ ਬੱਚੇ ਕਿਸ ਤਰ੍ਹਾਂ ਰਹਿੰਦੇ ਇੱਥੇ, ਕਿ ਕੀ ਵਰਤਾਅ ਉਹਨਾਂ ਦਾ, ਕੀ ਨਹੀਂ।
ਠੀਕ ਹੈ ਜੀ।